ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੌਝੀ ਪਾਤਸ਼ਾਹ ਸਤਿਗੁਰੂ ਪੂਰਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸੰਤ ਗਿਰਧਾਰੀਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਪਿੰਡ ਨੂਰਪੁਰ ਦਾ ਮਸਲਾ ਲੈ ਕੇ ਡੀਆਈਜੀ ਸਾਹਿਬ ਨੂੰ ਮਿਲੇ ਆ ਤਾਂ ਉਹਨਾਂ ਨੇ ਭਰੋਸਾ ਦਿਵਾਇਆ ਸਾਨੂੰ ਕਿ ਜਲਦ ਕਾਰਵਾਈ ਹੋਊਗੀ। ਪਰ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਨੇ ਜਦੋਂ ਇਹਨਾਂ ਦੀਆਂ ਪ੍ਰੂਫ ਦੇਖੇ, ਜਦੋਂ ਇਹਨਾਂ ਦੀਆਂ ਵੀਡੀਓ ਦੇਖੀਆਂ, ਪੁਲਿਸ ਜਿਹੜੀ ਜਾ ਕੇ ਧੱਕੇ ਨਾਲ ਮੰਦਰ ਦੇ ਜਿੰਦੇ ਤੋੜ ਰਹੀ ਆ, ਵਿਦ ਪ੍ਰੂਫ ਵੀਡੀਓ ਆ, ਬੰਦੇ ਜਾ ਕੇ ਜਿਹੜਾ ਉਹ ਪੁਲਿਸ ਦੀ ਸ਼ਹਿ ਦੇ ਉੱਤੇ ਪਾਠ ਕਰਦੇ ਪਾਠੀ ਤੋਂ ਮਾਈਕ ਧੱਕੇ ਨਾਲ ਖੋਹ ਰਹੇ, ਬੰਦ ਕਰ ਰਹੇ ਆ, ਗਾਲੀ ਗਲੋਚ ਕਰ ਰਹੇ ਆ। ਔਰ ਪੁਲਿਸ ਪ੍ਰਸ਼ਾਸਨ ਨੇ ਅੱਜ ਤੱਕ ਵਿਦ ਵੀਡੀਓ ਪ੍ਰੂਫ ਦੇਣ ਦੇ ਬਾਵਜੂਦ ਵੀ, ਲੰਬਾ ਸਮਾਂ ਬੀਤਣ ਤੋਂ ਬਾਅਦ ਚ ਵੀ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ। ਅੱਜ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਦੀ ਪੂਰੀ ਟੀਮ ਜਿਹੜੀ ਆ ਉਹ ਡੀਆਈਜੀ ਸਾਹਿਬ ਨੂੰ ਮਿਲੇ ਆ। ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਜਿਹੜੇ ਬੇਅਦਬੀ ਕਰਨ ਵਾਲੇ ਲੋਕ ਆ, ਚਾਹੇ ਪੁਲਿਸ ਮੁਲਾਜ਼ਮ ਹੋਣ, ਚਾਹੇ ਐਸਐਸਪੀ ਹੋਵੇ, ਚਾਹੇ ਡੀਐਸਪੀ ਖਹਿਰਾ ਹੋਵੇ ਜਿਹੜਾ ਪਹਿਲੋਂ ਸੀਗਾ ਨਕੋਦਰ, ਕੋਈ ਵੀ ਹੋਵੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਉਹਨਾਂ ਦੇ ਖਿਲਾਫ ਕਾਰਵਾਈ ਚਾਹੀਦੀ ਆ। ਜੇਕਰ ਚੌਦਾਂ ਤਰੀਕ ਤੋਂ ਪਹਿਲੋਂ ਪਹਿਲੋਂ ਇਹਨਾਂ ਸਾਰੇ ਦੋਸ਼ੀਆਂ ਦੇ ਉੱਤੇ ਕਾਰਵਾਈ ਨਾ ਕੀਤੀ ਗਈ, ਚੌਦਾਂ ਤਰੀਕ ਨੂੰ ਅਸੀਂ ਜਿਹੜਾ ਉਹ ਡੀਆਈਜੀ ਦਫ਼ਤਰ ਦੇ ਸਾਹਮਣੇ ਬੈਠ ਕੇ ਇਨਸਾਫ ਦੀ ਮੰਗ ਕਰਾਂਗੇ। ਜਿਹੜਾ ਅਧਿਕਾਰ ਸਾਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਦਿੱਤਾ, ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਔਰ ਸਮੁੱਚਾ ਵਾਲਮੀਕੀ ਸਮਾਜ ਕਿਸੇ ਵੀ ਕੀਮਤ ਦੇ ਉੱਤੇ ਭਗਵਾਨ ਵਾਲਮੀਕ ਜੀ ਦੇ ਮੰਦਰਾਂ ਦੇ ਗੇਟਾਂ ਦੇ ਪੁਲਿਸ ਆ ਕੇ ਤਾੜੇ ਤਾਲੇ ਤੋੜੇ, ਪਾਠੀਆਂ ਨੂੰ ਪਾਠ ਕਰਨ ਤੋਂ ਡੱਕ ਕੇ ਜਿਹੜਾ ਉਹ ਉਹਨਾਂ ਤੋਂ ਹੱਥੋਂ ਮੈਕ ਖੋਹਿਆ ਜਾਵੇ, ਪੁਲਿਸ ਉਹਨੂੰ ਬੇਅਦਬੀ ਨਹੀਂ ਸਮਝ ਰਹੀ। ਇਸ ਕਰਕੇ ਜਿਹੜਾ ਉਹ ਕਿਸੇ ਵੀ ਕੀਮਤ ਦੇ ਉੱਤੇ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਊਗਾ ਔਰ ਚੌਦਾਂ ਤਰੀਕ ਨੂੰ ਇੱਥੇ ਗੇਟ ਮੂਹਰੇ ਬੈਠਾਂਗੇ। ਜੇਕਰ ਜਿਹੜਾ ਉਹ ਦੋਸ਼ੀਆਂ ਦੇ ਖਿਲਾਫ, ਚਾਹੇ ਪੁਲਿਸ ਮੁਲਾਜ਼ਮ ਆ, ਚਾਹੇ ਜਿਹੜਾ ਉਹ ਸਿਵਲ ਵਾਲੇ ਜਿਨ੍ਹਾਂ ਨੇ ਜਿਹੜਾ ਬੇਅਦਬੀ ਕੀਤੀ ਆ, ਕਿਸੇ ਦੇ ਵੀ ਖਿਲਾਫ ਜਿਹੜੀ ਬਣਦੀ ਕਾਰਵਾਈ ਜੇ ਨਾ ਹੋਈ ਤੇ ਚੌਦਾਂ ਤਰੀਕ ਨੂੰ ਜਿਹੜਾ ਅਸੀਂ ਡੀਆਈਜੀ ਦਫ਼ਤਰ ਦੇ ਸਾਹਮਣੇ ਬੈਠਾਂਗੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੌਝੀ ਪਾਤਸ਼ਾਹ ਸਤਿਗੁਰੂ ਪੂਰਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸੰਤ ਗਿਰਧਾਰੀਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ।